ਫਿਰਦੇ ਬਾਬਿਆਂ ਨਾਲ, ਨਾ ਤਿੰਨਾਂ ਚ ਨਾ 13 ਚ, ਜੋ ਖਹਿੰਦੇ ਫਿਰਦੇ ਬਾਬਿਆਂ ਨਾਲ, ਉਹ ਤਿੰਨਾਂ ਚ ਨਾ 13 ਚ।
ਕੱਛਾਂ ਵਾਲੀ ਮਾਤਾ ਦੀ ਜੈ।
ਬੇੜਾ ਖਹਿ ਜੂ ਬਾਬੇ ਮਾਤਾ ਨਾਲ, ਬੇੜਾ ਖਹਿ ਜੂ ਝਿੰਡੇ ਵਾਲੀ ਮਾਤਾ ਨਾਲ। ਜੋ ਖਹਿੰਦੇ ਫਿਰਦੇ ਬਾਬਿਆਂ ਨਾਲ, ਤਿੰਨਾਂ ਚ ਨਾ 13 ਚ।
ਹਾਂ ਬਈ, ਕਿਹੜਾ ਭਗਤ ਆਇਆ? ਗਾਉਣ ਦਾ ਕੰਮ ਕਰਦਾ, ਕੁਛ ਬਣ ਨਹੀਂ ਰਿਹਾ। ਨਾਮ ਬਣਾਉਣਾ ਚਾਹੁੰਦਾ, ਪਰ ਨਾਮ ਉਹਦਾ ਮਿੱਟੀ 'ਚ ਮਿਲਿਆ ਪਿਆ। ਆ ਜਾਓ ਅੱਗੇ। ਬੋਲ ਭਗਤਾ।
ਜੈ ਹੋ ਮਾਤਾ ਦੀ।
ਹਾਂ, ਦੱਸ ਕੀ ਦੁੱਖ ਹੈ?
ਮਾਤਾ ਜੀ, ਕੰਮ ਨਹੀਂ ਚੱਲ ਰਿਹਾ ਗਾਉਣ ਵਾਲਾ, ਬਹੁਤ ਕੈਸਟਾਂ ਕੱਢ ਲੀਆਂ।
ਅੱਛਾ, ਕੰਮ ਨਹੀਂ ਚੱਲਦਾ, ਕੈਸਟਾਂ ਕੱਢ ਲੀਆਂ।
ਹਾਂਜੀ।
ਲਾ।
ਲਾ ਦੇ ਬਾਬਾ ਪਾਰ, ਲਾ ਦੇ ਬਾਬਾ ਪਾਰ, ਲਾ ਦੇ ਬਾਬਾ ਪਾਰ, ਲਾ ਦੇ ਬਾਬਾ ਪਾਰ।
ਐਂ ਦੱਸ ਮੈਨੂੰ।
ਹਾਂਜੀ।
ਘਰ 'ਚ ਕੋਈ ਕੁੜੀ ਮਰੀ ਹੋਈ ਆ?
ਸਾਡੇ ਤਾਂ ਕੁੜੀ ਨਹੀਂ ਹੈਗੀ ਜੀ ਕੋਈ।
ਕੋਈ ਨਿਆਣੀ ਉਮਰ ਦੀ ਕੁੜੀ?
ਨਾ ਨਾ ਜੀ।
ਕਿਸੇ ਗਵਾਂਢੀਆਂ ਦੀ ਹੋਊ?
ਗਵਾਂਢ ਦੀ ਮਰੀ ਹੋਈ ਜੀ।
ਨਾ ਜੀ, ਸਾਡਾ ਤਾਂ ਖੇਤ 'ਚ ਘਰ ਹੈਗਾ, ਸਾਡੇ ਲਈ ਤਾਂ ਕੋਈ ਗੁਆਂਢੀ ਵੀ ਨਹੀਂ।
ਕੋਈ ਪਿੰਡ 'ਚ ਮਰੀ ਹੋਊ ਜੀ, ਯਾਦ ਕਰ ਲਓ।
ਹੁਣ ਪਿੰਡ ਦਾ ਮੈਂ ਠੇਕਾ ਲੈ ਰੱਖਿਆ ਹੈਗਾ?
ਚੱਲ, ਚਲੋ।
ਓ ਲੱਭ ਕੇ ਲਿਆ ਬਾਬਾ, ਲੱਭ ਕੇ ਲਿਆ, ਲੱਭ ਕੇ ਲਿਆ ਬਾਬਾ, ਲੱਭ ਕੇ ਲਿਆ, ਲੱਭ ਕੇ ਲਿਆ ਬਾਬਾ, ਲੱਭ ਕੇ ਲਿਆ, ਲੱਭ ਕੇ ਲਿਆ।
ਇੱਕ ਚੀਜ਼ ਮੂਹਰੇ ਹੋਰ ਆ ਰਹੀ ਹੈ।
ਹਾਂਜੀ।
ਹੁਣ ਉਹ ਦੱਸੀਂ।
ਦੱਸੋ ਜੀ।
ਤੁਹਾਡੇ ਕੋਈ ਗੇਟਾਂ 'ਚ ਟੂਣਾ ਕਰਾ ਕੇ ਗਿਆ ਸੀਗਾ।
ਹਾਂਜੀ।
ਹਾਂ, ਉਹਦੇ ਦੱਸ ਰਿਹਾ ਮੈਂ।
ਸ਼ਨੀਵਾਰ ਵਾਲੇ ਦਿਨ। ਹਾਂਜੀ, ਹਾਂ।
ਲੱਡੂ ਸੀਗੇ।
ਹਾਂ ਜੀ।
ਉੱਤੇ ਸੰਧੂਰ ਲੱਗਿਆ ਹੋਇਆ ਸੀਗਾ।
ਹਾਂਜੀ, ਹਾਂ।
ਨਾਲ ਨਿੰਬੂ ਸੀ, ਕਾਲਾ ਕੱਪੜਾ ਸੀ, ਮਾਂਹ ਸੀ।
ਹਾਂ ਜੀ, ਉਹ ਟੱਪ ਗਿਆ ਸੀ ਮੈਂ।
ਟੱਪਿਆ ਨਹੀਂ ਤੀ ਤੂੰ, ਤੇਰੇ ਗੇਟਾਂ 'ਚ ਹੀ ਸੀ।
ਹਾਂ ਜੀ, ਹਾਂ।
ਹਾਂ।
ਉਹਦਾ ਫਿਰ ਇਲਾਜ ਜੀ ਕੋਈ?
ਇਲਾਜ ਦੱਸਾਂਗੇ, ਥੋੜਾ ਜਿਹਾ ਖਰਚਾ ਆਊਗਾ।
ਕਿੰਨਾ ਕੁ ਜੀ?
ਤੂੰ ਐਂ ਕਰੀਂ, 11,000 ਰੁਪਇਆ ਦੇ ਦੀਂ, ਹਵਨ ਹੋਊਗਾ ਤੇਰਾ, ਸਾਰੀ ਰਾਤ ਹਵਨ ਹੋਊਗਾ। ਚਾਹੇ ਤਾਂ ਸਮੱਗਰੀ ਆਪ ਲਿਆ ਦੀਂ, ਨਹੀਂ ਭਗਤਣੀ ਤੈਨੂੰ ਸਾਰਾ ਸਮਾਨ ਲਿਖਾ ਦੂਗੀ, ਸਾਨੂੰ ਪੈਸੇ ਜਮ੍ਹਾਂ ਕਰਾ ਦੀਂ। ਕੁੜੀਏ, ਤੂੰ ਲੈ ਕੇ ਆਈਂ ਫਿਰ।
ਠੀਕ ਆ।
ਬਾਬਾ। ਮਾਤਾ, ਜੇ ਮੇਰੇ ਲਵੇ 11,000 ਰੁਪਇਆ ਹੁੰਦਾ, ਮੈਂ ਉਰੇ ਕਾਹਨੂੰ ਆਉਂਦਾ?
ਉਰੇ ਤੂੰ ਤਾਂ ਆਇਆ, ਤੇਰਾ ਕੰਮ ਨਹੀਂ ਚੱਲਦਾ।
ਹਾਂ।
ਆਹ ਜਿਨ੍ਹਾਂ ਦੇ ਕੰਮ ਨਹੀਂ ਚੱਲਦੇ, ਉਹੀ ਆਉਂਦੇ ਨੇ। ਫਿਰ ਕੰਮ ਐਈਂ ਨਹੀਂ ਚੱਲਦੇ, ਕੰਮ ਚਲਾਉਣ ਵਾਸਤੇ ਪੈਸਾ ਚਾਹੀਦਾ।
ਮਾਤਾ ਜੀ, ਜਿੱਥੇ ਇਹਨੇ ਇੰਨੇ ਲੱਖਾਂ ਰੁਪਏ ਗਾਣੇ ਦੇ ਲਾਤਾ, ਇੱਥੇ ਲਾਉਣ ਵੇਲੇ ਦੀ ਹੁਣ।
ਹੈਲੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਹੜੀ ਉਹ ਪਿੰਡ ਤੋਂ ਆਪਾਂ ਚੌਂਕੀ ਚਕਾਈ ਦੀ ਤੁਸੀਂ, ਉਹਨਾਂ ਨੇ ਮੋਟਰ ਤੇ ਆ ਕੇ ਪਖੰਡ ਪਾਟ ਰੱਖੇ ਨੇ ਜਨਾਨੀ ਨੇ। ਤੇ ਹਾਂ, ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਵੀ ਮੈਂ ਦਾਰੂ ਵੇਚਦਾ, ਦਾਰੂ ਕੱਢਦਾ, ਤੇ ਕਹਿੰਦੇ ਵੀ ਚੱਲ ਪਊ ਕੰਮ। ਇਹਨਾਂ ਦਾ ਠੇਕਾ ਵੀ ਹੈ ਜੀ ਇੱਕ, ਮੈਨੂੰ ਕਹਿੰਦੇ ਠੇਕੇ ਤੇ ਢੋਲ ਦੇ ਕੇ ਜਾਈਂ, ਫੇਰ ਕੰਮ ਚੱਲੂ। ਨਾਲੇ ਆਪਾਂ ਕਿਹੜਾ ਦੋ ਨੰਬਰ ਤੇ ਕੰਮ ਕਰਦੇ ਆ ਜੀ। ਮੋਟਰ ਤੇ ਨਹੀਂ, ਹੁਣ ਮੋਟਰ ਤੇ ਆ ਜਿਓ। ਠੀਕ ਹੈ ਜੀ। ਮਾਤਾ, ਸਵੇਰ ਦੇ ਬਥੇਰੇ ਗਾਣੇ ਗਾ ਲਿਆ ਮਾ ਭਗਤਾਂ ਵਾਲੇ, ਹੁਣ ਕੀ ਲਾਈਏ?
ਹਾਂ, ਚੱਕ ਮਾਜਾ ਲਾ ਦੋ।
ਚਲੋ ਲਾ ਬਾਬਾ।
ਚੱਲ।
ਤੀ ਸੱਤ ਰੰਗ ਦੀ ਮੇਰੀ ਤੇ ਕੁੱਕੀਆਂ ਗਟਾਰਾਂ ਪਾਈਆਂ, ਉਹ ਬੈਲੀਆਂ ਦੇ ਬੈਲ ਛੱਡ ਦੇ ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਪੈਸੇ ਰੱਖਣਾ, ਪੈਸੇ ਪੈਸੇ ਪੈਸੇ।
ਉਹ ਸਰ, ਇਹ ਅੱਜ ਤਾਂ ਫੇਰ ਭੱਜ ਗਏ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਭੱਜਣਾ ਹੀ ਕਿੱਥੋਂ ਤੱਕ, ਕਿੰਨਾ ਕੁ ਟਾਈਮ ਬਚਦੇ ਰਹਿਣਗੇ? ਇੱਕ ਦਿਨ ਤਾਂ ਇਹਨਾਂ ਦੀ ਚੌਂਕੀ ਪਟਾ ਕੇ ਛੱਡੂ। ਜਿਹੜੇ ਪਖੰਡ ਕਰਦੇ ਆ ਨਾ, ਪਖੰਡਵਾਦ ਖਤਮ ਕਰਕੇ ਰੱਖਣਾਗਾ। ਇਹ ਪਖੰਡੀਆਂ ਨੇ ਨਾ, ਜਿਹੜੇ ਅਸਲੀ ਗੁਰੂ ਪੀਰ ਨੇ, ਉਹਨਾਂ ਦੀ ਮਰਿਆਦਾ ਹੀ ਭੰਗ ਕਰਤੀ।
ਉਹ ਮਸਾਂ ਮਸਾਂ ਹੱਥ ਆਏ ਸੀ, ਫੇਰ ਭੱਜ ਗਏ।
ਕੋਈ ਗੱਲ ਨਹੀਂ, ਫਿਕਰ ਨਾ ਕਰ। ਘਰੋਂ ਪੱਟ ਕੇ ਚੌਂਕੀ ਇੱਥੇ ਲਾਈਏ, ਇੱਥੋਂ ਪੱਟ ਕੇ ਕਿਤੇ ਹੋਰ ਲਾਉਣਗੇ। ਛੱਡਦਾ ਤਾਂ ਮੈਂ ਨਹੀਂਗਾ। ਭੱਜਣੇ ਕਿੱਥੇ ਤੱਕ, ਐਂਡ ਤੈਨੂੰ ਜੇਲ੍ਹ ਸੁੱਟ ਕੇ ਦਿਖਾਉਂ ਤੈਨੂੰ।
ਹਾਂ, ਉਹ ਕਹਿੰਦੇ ਹੁੰਦੇ ਬੱਕਰੇ ਦੀ ਮਾਂ ਕਦੋਂ ਕਿਤਾ ਖੈਰ ਮਨਾਊ।
ਹਾਂ, ਐ ਕਰ, ਆ ਬੁਲਾ ਦੋ ਮੁਲਾਜ਼ਮ ਨੂੰ, ਆ ਕਰਾ ਇਹਨਾਂ ਸਮਾਨ ਦਾ ਇਕੱਠਾ, ਲੈ ਚਲੋ ਥਾਣੇ ਨੂੰ।
ਹਾਂ, ਮੈਂ ਬੁਲਾਉਣਾ।
ਹਾਂ, ਗੰਦ ਪਾ ਰੱਖਿਆ ਨਾ ਲੋਕਾਂ ਨੇ।
ਭਾਈ ਆ ਗੱਦੀ ਫਿਰ ਹੁਣ ਸਮਾ ਦਈਏ ਅਸੀਂ।
ਹਾਂ ਹਾਂ, ਇਹ ਗੱਦੀ ਤਾਂ ਸਮਾ ਦੇ, ਆਪਾਂ ਨੇ ਕੀ ਕਰਾਉਣਾ। ਚਾਰ ਵਾਰ ਤਾਂ ਆਪਣੇ ਤੇ ਰੇਡ ਪੈ ਗਈ, ਕੰਮ ਤਾਂ ਆਪਣਾ ਪਹਿਲਾਂ ਹੀ ਨੀ ਚੱਲਦਾ, ਦਿਮਾਗ ਖਰਾਬ ਹੋਇਆ ਪਿਆ।
ਚੰਗਾ ਫਿਰ ਅਸੀਂ ਲੈ ਜਾਂਗੇ ਨਾਲ।
ਹਾਂ, ਲੈ ਜਾਓ ਇਹਨੂੰ ਨਾਲ।
ਮਾਤਾ, ਤੂੰ ਐਂ ਕਰ, ਤੂੰ ਹੁਣ 2 ਸਾਲ ਕਿਤੇ ਬਾਹਰ ਲਾਇਆ, ਮੇਰੀ ਗੱਲ ਸੁਣ ਲੈ, ਤੇ ਤੂੰ ਬੰਦਾ ਤਾਂ ਪਰਖਿਆ ਨਹੀਂ ਜਾਂਦਾ, ਤੈਨੂੰ ਐ ਤਾਂ ਪਤਾ ਨਹੀਂ ਲੱਗਦਾ ਵੀ ਕੌਣ ਆਪਾਂ ਨੂੰ ਫੜਾਉਂਦਾ ਕੌਣ ਨਹੀਂ ਫੜਾਉਂਦਾ।
ਹੂੰ।
ਤੂੰ ਬੈਂਗਣ ਦੀ ਮਾਤਾ। ਚਲੋ ਚੱਲੀਏ ਆਪਾਂ ਗੱਦੀ ਫੜਾ ਕੇ ਆਈਏ ਉਹਨੂੰ।
ਚਲੋ ਚੱਲੀਏ, ਆਜੋ।
ਚਲੋ।
ਐਕਸ਼ਨ।
ਪੈਸੇ ਰੱਖ ਦੋ ਤਾਂ ਹੀ ਲੋਕ ਮੱਥਾ ਟੇਕਣਗੇ।
ਪੈਸੇ ਰੱਖ ਦੋ ਹੋਰ, ਤਾਂ ਹੀ ਲੋਕ ਮੱਥਾ ਟੇਕਣਗੇ ਆਪਾਂ।
ਆਪ ਹੀ ਰੱਖ ਦੋ ਪਹਿਲਾਂ ਆਪਾਂ ਪੈਸੇ।
ਉਹ ਬਾਬਾ ਨਿਕਲੀ ਨਹੀਂ ਬਾਜ ਮਾਰਨ ਨੂੰ।
ਓ ਬਾਬਾ ਨਿਕਲਿਆ,
ਮਾਰ ਮਾਰ ਬਾਬੇ ਨੂੰ ਬਾਜ, ਸੰਗਤ ਆਉਣ ਵਾਲੀ ਹੈ।
ਨਿਕੜੇ ਹੁਣ।
ਨਿਕਲਿਆ ਗੁਫਾ ਚੋਂ ਬਾਹਰ।
ਓਏ ਹੁਣ ਆਈਡੀ ਕੀ ਅੱਗ ਲੱਗ ਗਈ।
ਜੈ ਹੋ, ਜੈ
ਜੈ ਹੋ ਬਾਬਾ
ਜੈ ਹੋ,
ਹੋ, ਜੈ ਹੋ
ਜੀ।
ਜੈ ਹੋ, ਜੈ ਹੋ ਸੰਤਾਂ।
ਸੰਤਾਂ ਦੀ ਜੈ ਹੋ।
ਆ ਗਏ ਮੁੱਛਲ ਜੀ।
ਬਾਬਾ ਜੀ ਕਹਿਣਾ ਓਏ
ਉਹ ਚੱਲ
ਹੈਲੋ।
ਤੈਨੂੰ ਅਕਲ ਨਹੀਂ ਹੈਗੀ।
ਜਾਂ ਸੰਗਤ ਆ ਗਈ, ਜਿਹੜਾ ਕੁਛ ਮਰਜ਼ੀ ਕਹਿ ਲਈ।
ਹਾਂ, ਹੁਣ ਤਾਂ
ਕੀ ਗੱਲ ਹੋ ਗਈ? ਗੱਲ ਸੁਣੋ ਮੇਰੀ, ਗੁਫਾ 'ਚ ਵੀ ਸੰਗਤ ਸੀ, ਉਹਦਾ ਵੀ ਆਖਰਦਾਰ ਕਰਨਾ ਸੀ ਮੈਂ, ਤਾਂ ਮੈਨੂੰ ਟਾਈਮ ਲੱਗ ਗਿਆ। ਹਾਂ, ਹੁਣ ਦੱਸੋ ਕੀ ਗੱਲ ਹੋ ਗਈ?
ਦੇਖੋ ਬਾਬਾ ਜੀ, ਮਾਤਾ ਜੀ ਨੇ ਆਪਾਂ ਨੂੰ ਦਿੱਤੀ ਆ ਗੱਦੀ, ਆਪਦਾ ਸਮਝ ਸੋਚ ਕੇ ਚੱਲਿਓ, ਇਹ ਕੰਮ ਚਲਾਉਣਾ ਆਪਾਂ ਨੇ।
ਹਾਂ,
ਹਾਂ, ਕਿਤੇ ਛਿੱਤਰ ਖਾ ਲੂ ਤੋਂ।
ਮੇਰੀ ਗੱਲ ਸੁਣਨਾ, ਦੋ ਵਾਰ ਮਾਤਾ ਫੜਦੀ ਫੜਦੀ
ਬਚ ਗਈ, ਠੀਕ ਆ? ਕਿਤੇ ਇਹ ਨਾ ਹੋਇਆ ਤੂੰ ਵੀ ਫੜਿਆ ਜਾਵੇਂ ਹੁਣ।
ਹਾਂ।
ਦੇਖ ਕੇ ਬੰਦਾ ਜੱਜ ਕਰ ਲਈ,
ਓਏ ਮੇਰਾ ਨਾਮ ਬਾਬਾ ਕਟੁੰਬੜਦਾਸ ਆ, ਅੱਜ ਤੱਕ ਕੋਈ ਐਸਾ ਬੰਦਾ ਪੈਦਾ ਨਹੀਂ ਹੋਇਆ ਜਿਹੜਾ ਬਾਬਿਆਂ ਨੂੰ ਹੱਥ ਪਾ ਸਕੇ।
ਕਿਤੇ ਇਹ ਨਾ ਹੋਵੇ ਤੇਰੇ ਤੁੱਕੇ ਖਾਲੀ ਚੱਲੀ ਜਾਣ।
ਹਾਂ।
ਹਾਂ।
ਤੁੱਕਾ ਪੂਰਾ ਸਹੀ ਚਲਾਉਣਾਗਾ।
ਓਏ ਮੈਂ ਜਿਹਦੇ ਤੇ ਇੱਕ ਵਾਰ ਮੰਤਰ ਮਾਰਦਾ ਨਾ, ਮੇਰਾ ਮੰਤਰ ਕੱਚਾ ਨਹੀਂ ਜਾਂਦਾ।
ਓਏ ਓਏ ਓਏ, ਸੰਗਤ ਆਉਣ ਲੱਗੀ ਬਾਬਾ, ਸੰਗਤ ਆਉਣ ਲੱਗੀ।
ਗੇਟ ਖੋਲਿਆ ਹੁੰਦਾ ਬੰਦੇ ਨੇ, ਹਨਾ?
ਗੇਟ ਖੋਲਿਆ ਗਿਆ।
ਹੋ ਜਾ ਸ਼ੁਰੂ, ਹੋ ਜਾ ਸ਼ੁਰੂ।
ਜੈ ਹੋ ਬਾਬਾ, ਜੈ ਹੋ ਤੇਰੀ
ਚੱਲੀ ਬਾਬਾ।
ਆਹੋ।
ਜੈ ਹੋ ਬਾਬਾ, ਜੈ ਹੋ।
ਆਓ ਵੀ ਵਾਹ। ਦੱਸ ਬੀਬਾ, ਤੇਰੀ ਕੀ ਪ੍ਰੋਬਲਮ ਆ?
ਬਾਬਾ ਤੁਸੀਂ ਦੱਸੋ।
ਬੱਚਾ, ਬਾਬੇ ਨੇ ਨਿਗਾਹ ਮਾਰ ਲਈ, ਤੇਰੇ ਘਰ ਵਾਲਾ ਤੈਨੂੰ ਤੰਗ ਕਰਦਾ।
ਹਾਂਜੀ ਬਾਬਾ। ਹਾਂਜੀ ਬਾਬਾ, ਤੁਸੀਂ ਤਾਂ ਜਾਣੀ ਜਾਣੋ ਬਾਬਾ ਜੀ।
ਕਰਦੀ ਆ ਫਿਰ ਤੇਰਾ ਬਾ।
ਕਰੋ ਬਾਬਾ ਜੀ, ਤਾਂ ਹੀ ਤਾਂ ਆਈ ਆ।
ਤੂੰ ਬੇਫਿਕਰ ਹੋ ਜਾ ਬੱਚਾ, ਦੇ ਦਿਆਂਗੇ ਤੈਨੂੰ ਗਿੱਦੜ ਸਿੰਘੀ ਬੈਂਕ ਤੜਿੰਗੀ, ਫਿਰ ਮੰਨੇਗੀ ਬਾਬਿਆਂ ਨੂੰ।
ਹਾਂ ਬਾਬਾ ਜੀ, ਮੈਂ ਤੁਹਾਡੇ ਬਹੁਤ ਚਰਚੇ ਸੁਣੇ ਸੀ, ਤਾਂ ਹੀ ਤਾਂ ਆਈ ਆ ਉਰੇ।
ਲੈ ਫਿਰ ਖੜਾ, ਲੈ ਫਿਰ, ਲੈ ਬੱਚਾ, ਬਾਬਿਆਂ ਨੇ ਤੈਨੂੰ ਮੰਤਰ ਦੇਤਾ। ਤੇਰੇ ਘਰ ਵਾਲਾ ਤੇਰੇ ਅੱਗੇ ਪਿੱਛੇ ਅੱਗੇ ਪਿੱਛੇ ਅੱਗੇ ਪਿੱਛੇ ਜੇ ਲੱਟ ਵਾਂਗੂ ਨਾ ਘੁੰਮਦਾ ਫਿਰੇ। ਬੋਲ ਬਾਬੇ ਕਿ ਤੂੰ ਮੁਰਦਾਸ ਦੀ
ਜੈ
ਜੈ
ਬੋਲਿਆ ਕਰੋ।
ਜੈ।
ਹਾਂ, ਇਹ ਮੰਤਰ ਮਾਰਤਾ। ਇਹ ਜਿਹੜੀ ਤੈਨੂੰ ਬੂਟੀ ਦਿੱਤੀ ਆ, ਠੀਕ ਹੈ, ਇਹਨੂੰ ਪਾਣੀ ਦੇ ਵਿੱਚ ਘੋਲ ਕੇ, ਠੀਕ ਹੈ, ਆਪਦੇ ਘਰ ਵਾਲੇ ਨੂੰ ਪਿਆ ਦੇਣੀ।
ਠੀਕ ਆ ਬਾਬਾ।
ਤੇਰਾ ਮੈਂ ਤੂੰ ਗੱਲ ਕਰਦੀ ਕਿਸੇ ਜਨਾਨੀ ਗੱਲ ਦੇਖਣ ਦੀ, ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਚਲੋ ਬੈਠੋ ਸਾਈਡ ਤੇ ਭਾਈ, ਹੋ ਗਿਆ ਭਲਾ, ਬੈਠੋ ਸਾਈਡ ਤੇ।
ਬਾਬਾ ਦੁਬਾਰੇ ਤਾਂ ਨਹੀਂ ਚੌਂਕੀ ਭਰਨੀ?
ਇੱਕ ਵਾਰ ਫੇਰ ਆ ਜਾਓ, ਕੋਈ ਗੱਲ ਜੇ ਕੰਮ ਹੋ ਗਿਆ ਠੀਕ ਹੈ, ਜੇ ਨਾ ਕੰਮ ਬਣਿਆ ਫੇਰ ਆ ਜਾਓ।
ਆ ਜਾਓ, ਆ ਜਾਓ, ਆ ਜਾਓ। ਹਾਂ, ਬੈਠੋ ਸਾਈਡ ਤੇ।
ਬਾਬਾ ਜੀ।
ਚੱਲੀ ਬਾਬਾ ਪਾਉਣ ਲੱਗ ਗਏ।
ਆ ਗਏ ਤੇਰੇ ਭਗਤ ਪਿਆਰੇ, ਤੂੰ ਲੈਣਾ ਬਾਬਾ ਨਜ਼ਾਰੇ। ਆ ਗਏ ਤੇਰੇ ਭਗਤ ਪਿਆਰੇ, ਤੂੰ ਲੈਣਾ ਬਾਬਾ ਨਜ਼ਾਰੇ।
ਤੂੰ ਲੈਣਾ ਬਾਬਾ ਨਜ਼ਾਰੇ। ਰੋਕੇ ਰੋਕੇ ਰੋਕੇ।
ਹਾਂ ਬੀਬਾ, ਤੈਨੂੰ ਕੀ ਦੁੱਖ ਹੈ?
ਬਾਬਾ ਜੀ ਕੀ ਦੱਸਾਂ, ਜੇ ਇੱਕ ਦੁੱਖ ਹੋਵੇ ਤਾਂ ਤਾਂ ਮੈਂ ਤੁਹਾਨੂੰ ਦੱਸਾਂ, ਸਾਨੂੰ ਤਾਂ 3600 ਦੁੱਖ ਲੱਗ ਰਿਹਾ। ਆਹ ਨਾਲ ਵਾਲੇ ਸਰੀਕੇ ਵਾਲੇ ਨੇ ਜਿਹੜੇ, ਉਹ ਸਾਨੂੰ ਨਹੀਂ ਜਿਉਣ ਦਿੰਦੇ, ਉਹਨਾਂ ਨਾਲ ਸਾਡਾ ਕਲੇਸ਼ ਚੱਲਦਾ। ਬਿਮਾਰੀ ਸਾਡੇ ਘਰ ਚੋਂ ਨਹੀਂ ਨਿਕਲਦੀ, ਜਵਾਕ ਸਾਡੇ ਨਹੀਂ ਪੜ੍ਹਦੇ, ਸਕੂਲ ਨਹੀਂ ਜਾਂਦੇ। ਮੈਂ ਕਹਿੰਦੀ ਹਾਂ ਇੰਨੀ ਦੁਖੀ ਹੋਈ ਪਈਆਂ, ਘਰ ਵਾਲਾ ਮੇਰਾ ਕੁੱਟਦਾ ਮਾਰਦਾ, ਲਾਈ ਲੱਗ ਗਿਆ, ਆਪਦੀ ਮਾਂ ਪਿੱਛੇ ਲੱਗ ਜਾਂਦਾ। ਕੀ ਕੀ ਦੁੱਖ ਦੱਸਾਂ, ਮੈਂ ਤਾਂ ਬਸ ਦੱਸ ਨਹੀਂ ਸਕਦੀ।
ਮੈਨੂੰ ਐ ਦੱਸੋ।
ਓ ਚੱਕ ਲਿਆ, ਚੱਕ ਲਿਆ ਦੋਸਤਾਂ ਬਾਬਾ, ਚੱਕ ਲਿਆ, ਚੱਕ ਲਿਆ, ਚੱਕ ਲਿਆ ਦੋਸਤਾਂ ਬਾਬਾ, ਚੱਕ ਲਿਆ, ਚੱਕ ਲਿਆ, ਚੱਕ ਲਿਆ ਦੋਸਤਾਂ ਬਾਬਾ, ਚੱਕ
ਬੀਬਾ, ਮੈਨੂੰ ਆਏਂ ਦੱਸ, ਇਹ ਸ਼ਿੰਦਰ ਕੌਣ ਆ?
ਹਾਂ। ਸ਼ਿੰਦਰ? ਕਿਹੜੀ ਸ਼ਿੰਦਰ? ਸ਼ਿੰਦਰ ਤਾਂ ਕੋਈ ਵੀ ਨਹੀਂ ਬਾਬਾ, ਸਾਡੇ ਤਾਂ ਕੋਈ ਨੇੜੇ ਤੇੜੇ ਵੀ ਨਹੀਂ।
ਅੱਛਾ, ਫਿਰ ਮੈਨੂੰ ਆਏਂ ਦੱਸ, ਇਹ ਨਿੰਮੋ ਕੌਣ ਆ?
ਨਿੰਮੋ ਤਾਂ ਮੈਂ ਆ ਬਾਬਾ ਜੀ, ਮੈਂ ਤਾਂ ਜਿਉਂਦੀ ਆ ਪਰ।
ਉਹ ਤੇਰਾ ਤੁੱਕਾ ਨਹੀਂ ਲੱਗ ਰਿਹਾ, ਮਾੜਾ ਮੋਟਾ ਚੱਜ ਨਾਲ ਚੱਲ ਪਾਗਾ।
ਹੈ?
ਕੁਝ ਨਹੀਂ, ਕੁਝ ਨਹੀਂ।
ਅੱਛਾ, ਤੂੰ ਆ।
ਬੈਠੇ ਰਹੋ ਭਾਈ।
ਹਾਂ।
ਬੀਬਾ, ਬਾਬੇ ਨੇ ਨਿਗਾਹ ਮਾਰੀ ਆ, ਤੇਰੇ ਤੇ ਤਾਂ ਬਹੁਤ ਵੱਡਾ ਕਸ਼ਟ ਆ।
ਕਸ਼ਟ?
ਤੇਰੇ ਤੇ ਕਿਸੇ ਨੇ ਕੁਛ ਕਰਾਇਆ ਹੋਇਆ ਏ।
ਲੈ, ਮੈਂ ਤਾਂ ਕਿਸੇ ਦੀ ਜਾ ਕੇ ਦੇਣੀ ਨੀ ਚੜਦੀ, ਮੇਰੇ ਤੇ ਕੌਣ ਕੁਛ ਕਰਾ ਦੂਗਾ? ਮੈਂ ਨਹੀਂ ਵੜਨ ਦਿੰਦੀ ਕਿਸੇ ਨੂੰ ਘਰੇ।
ਓਏ, ਤੇਰੀ ਗਵਾਂਢਣ ਨੇ ਤੇਰੇ ਤੇ ਕੁਛ ਕਰਾਇਆ, ਤੇਰੇ ਘਰੇ ਖੂਨ ਦੇ ਛਿੱਟੇ ਮਿਲੇ ਹੋਣੇ ਆ।
ਉਹ ਤਾਂ ਬਾਬਾ ਆ ਪਿੱਛੇ ਜੇ ਬਿੱਲੀ ਕਬੂਤਰ ਮਾਰ ਕੇ ਸੁੱਟ ਗਈ, ਉੱਥੋਂ ਖੂਨ ਆ ਗਿਆ, ਦੱਸ।
ਤੂੰ ਕਰੀ ਕੀ ਜਾਂਦਾ ਉਹ? ਤੂੰ ਆਪਣਾ ਕੰਮ ਠੱਪ ਹੋ ਜਾਊਗਾ ਮੈਂ।
ਤੁੱਕਾ ਤਾਂ ਨਹੀਂ ਲੱਗ ਰਿਹਾ।
ਹੋਰ।
ਵਿੱਚ ਨਾ ਬੋਲਿਆ ਕਰੋ।
ਜੈ ਹੋ, ਜੈ ਹੋ, ਜੈ ਹੋ।
ਜੈ ਹੋ।
ਚੱਲੀ ਬਾਬਾ।
ਓ ਚੱਕ ਲਿਆ, ਚੱਕ ਲਿਆ ਤੂੰ ਮੇਰਾ ਬਾਬਾ, ਚੱਕ ਲਿਆ, ਚੱਕ ਲਿਆ ਮੁਛੜਾ, ਚੱਕ ਲਿਆ ਮੁਛੜਾ, ਮੁਛੜਾ।
ਬੀਬਾ।
ਹਾਂ ਬਾਬਾ।
ਬਾਬੇ ਨੇ ਨਿਗਾਹ ਮਾਰੀ ਆ।
ਹਾਂ।
ਤੇਰੇ ਬਾਰ ਦੇ ਵਿੱਚ ਕਿਸੇ ਨੇ ਲੱਡੂਆਂ ਦਾ ਟੂਣਾ ਕੀਤਾ ਏ ਤੇਰੇ ਘਰ ਵਾਲੇ ਨੂੰ ਬੱਸ ਦੇ ਵਿੱਚ ਕਰਨ ਦੇ ਵਿੱਚ ਵੀ, ਤਾਂ ਕਿ ਕਿਸੇ ਹੋਰ ਜਨਾਨੀ ਕੋਲੇ ਰਹੇ।
ਲੱਡੂ? ਨਾ ਬਾਬਾ, ਲੱਡੂ ਤਾਂ ਕਾਲੇ ਕੁੱਤੇ ਨੂੰ ਮੈਂ ਪਾਉਣੀ ਆ ਗੇਟਾਂ 'ਚ। ਸਾਡੇ ਗੇਟਾਂ 'ਚ ਕਿਹੜਾ ਲੱਡੂ ਧਰ ਜੂ? ਮੈਂ ਤਾਂ ਚੱਥੋਂ ਪੈਰ ਪੈਰਾ ਰੱਖਦੀ ਆ ਗੇਟਾਂ 'ਚ, ਖੰਗਣ ਨਹੀਂ ਦਿੰਦੀ ਮੈਂ ਤਾਂ ਕਿਸੇ ਨੂੰ।
ਕੀ ਕਰੀਏ, ਸਾਲਾ ਕੋਈ ਮੰਤਰ ਨਹੀਂ ਚੱਲਦਾ।
ਮੰਤਰ ਕੀ ਟੱਟੂ ਜਲੋ ਗੱਲਾਂ ਦਾ ਫੁੱਦੂ ਕਰੀ ਜਾਂਦਾ।
ਚੱਲੀ ਬਾਬਾ।
ਓਏ ਚੱਕ ਲਿਆ, ਚੱਕ ਲਿਆ ਤੂੰ ਬਾਬਾ, ਚੱਕ ਲਿਆ, ਚੱਕ ਲਿਆ। ਬਾਬਾ ਲੱਭਦਾ ਕੋਈ ਸ਼ਿਕਾਰ, ਬਾਬਾ ਲੱਭ ਲਾ ਓਏ।
ਬੀਬਾ।
ਹਾਂ ਬਾਬਾ।
ਤੂੰ ਬਾਬਿਆਂ ਦੀ ਗੱਲ ਮੰਨ ਲੈ, ਬਾਬਿਆਂ ਨੇ ਫੇਰ ਇੱਕ ਵਾਰ ਨਿਗਾਹ ਮਾਰੀ ਆ, ਤੇਰੇ ਤੇ ਜ਼ਰੂਰ ਕਿਸੇ ਨੇ ਕੁਝ ਕਰਾਇਆ ਹੋਇਆ।
ਹੁਣ ਕਿੱਥੇ ਹੈ? ਬਾਬਾ, ਇੱਕ ਵਾਰੀ ਕਹਾ ਲਾ ਚਾਹੇ 36 ਵਾਰ ਕਹਾ ਲਾ, ਦੇਖ ਠੀਕ ਹੈ, ਆ ਕੀਤੇ ਕਿਰਾਏ ਵਾਲਾ ਤਾਂ ਕੰਮ ਜਮਾ ਹੀ ਨਹੀਂ ਹੈਗਾ। ਤੂੰ ਜੇ ਤੈਨੂੰ ਕੁਝ ਹੋਰ ਦਿਖਦਾ ਤੂੰ ਉਹ ਦੱਸ।
ਬਾਬਾ, ਤੂੰ ਐਨਕਾਂ ਲਾ ਲਾ, ਮੈਨੂੰ ਲੱਗਦਾ ਤੇਰੀ ਨਿਗਾਹ ਘੱਟ ਆ।
ਕਿਉਂ ਬੇਇੱਜ਼ਤੀ ਕਰਾਈ ਜਾਂਦਾ ਤੂੰ ਚੌਰਿਆ?
ਇਹਦਾ ਭੈਣ ਦਾ ਖਸਮ ਫੌੜੇ ਆਪਣੇ ਵੀ ਪਵਾਊਗਾ।
ਹਾਂ।
ਚੱਲੀ ਬਾਬਾ।
ਓ ਕੀ ਕਰਾਂ ਮੈਂ, ਕੀ ਕਰਾਂ ਮੈਂ, ਬਾਜਾ ਮੇਰਾ ਟੁੱਟ ਗਿਆ। ਕੀ ਕਰਾਂ ਮੈਂ, ਕੀ ਕਰਾਂ ਮੈਂ, ਬਾਜਾ ਮੇਰਾ ਟੁੱਟ ਗਿਆ।
ਟੁੱਟਣਾ ਹੋ ਗਿਆ ਬਾਬਾ, ਛੇਤੀ ਕਰ, ਦੱਸ ਦੇ ਕਿਸੇ ਨੂੰ ਕੁਛ। ਜੁੱਤੀਆਂ ਪੈਣਗੀਆਂ ਨਹੀਂ, ਪਹਿਲਾਂ ਮੱਤ ਦੇ ਪੈ ਗਈਆਂ, ਨਹੀਂ ਤੇਰੇ ਪੈਣਗੀਆਂ।
ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੁੰਦੇ ਯਾਰ? ਗਾਹਕ ਭਜਾਉਣੇ ਕਾਹਤੋਂ ਹੁੰਦੇ ਆ?
ਤੂੰ ਕਾ ਕੁਛ ਕਰਤਾ ਸਹੀ।
ਖੜ ਜਾ।
ਤੁਸੀਂ ਤਾਂ ਬਾਬਾ ਆਪਸ 'ਚ ਹੀ ਗੱਲਾਂ ਕਰੀ ਜਾਂਦੇ ਹੋ, ਜੇ ਕੁਛ ਦੱਸਣਾ ਦੱਸ ਦੇ।
ਬਾਬਾ, ਅਸੀਂ ਤਾਂ ਜਾਣਦੇ ਆ, ਫਿਰ ਸਾਡਾ ਸਰੀਰ ਤਾਂ
ਹੋਰ
ਉਹ ਬਹਿ ਜਾਓ ਭਾਈ, ਬਹਿ ਜਾਓ ਬਾਬਾ
ਕੁੱਟ
ਨਾ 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 ਨਾ,
ਦੱਸੋ।
ਚਾਹ ਦੀ ਮਚਾ ਦੋ, ਠਾ ਦੋ ਸਾਨੂੰ।
ਉਹ ਦੱਸਾਂਗੇ ਬੱਚਾ, ਦੱਸਾਂਗੇ ਦੱਸਾਂਗੇ ਬੱਚਾ, ਦੱਸਾਂਗੇ।
ਇਹ ਸੰਗ ਬੈਠੋ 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 ਸੰਗਤ ਬੈਠੋ।
ਅਸੀਂ ਤਾਂ ਇੰਨਾ ਸੁਣਿਆ ਸੀ ਤੁਹਾਡੇ ਬਾਰੇ ਵੀ ਚੱਲ ਉਹ ਬਾਬਾ ਬਹੁਤ ਪਹੁੰਚਿਆ ਹੋਇਆ ਕਰਨੀ ਵਾਲਾ, ਪਰ ਕੀ ਪਤਾ ਸੀ।
ਇਹ ਜਿਹਾ ਤੁੱਕਾ ਮਾਰ, ਸਾਰੀ ਸੰਗਤ ਨੂੰ ਕੀੜ ਕੇ ਬਿਠਾ ਦੇ।
ਕੁੱਟ ਚਾਹ ਦੀ ਪਿੱਛੇ ਪਿਆ ਦੋ, ਫੇਰ ਤਾਂ ਬੈਠੇ ਨਹੀਂ ਜਾਣੇ ਆ।
ਬਣ ਗਈ ਚਾਹ, ਚਾਹ ਦਿੱਤੀ, ਚਾਹ ਭੇਜੋ ਭਗਤੋ,
ਆ ਜਾਓ ਬਈ ਭਗਤੋ,
ਚਾਹ ਲਿਓ ਭਗਤੋ, ਚਾਹ ਲਿਓ, ਚਾਹ ਲਿਓ।
ਚਾਹ ਭੇਜੋ।
ਬਾਬਾ ਮੈਨੂੰ ਦੱਸ ਕੇ, ਮੈਂ ਤਾਂ ਮੇਰੇ ਬੰਦੇ ਤੋਂ ਚੋਰੀਓਂ ਆਈ ਆਂ।
ਆ ਚਾਹ ਪੀਵੋ ਭਾਈ, ਠੰਡੇ ਹੋ ਜਾਓ ਪਹਿਲਾਂ।
ਚਾਹ ਪੀਓ ਭਗਤਾ, ਚਾਹ ਪੀਓ
ਚਾਹ ਪੀਓ ਭਗਤੋ, ਚਾਹ
ਉੱਥੇ ਆ ਜਾਓ, ਚਾਹ ਪੀ ਕੇ ਠੰਡੇ
ਜੀ।
ਪੀਓ।
ਰਹੋ।
ਤੁਹਾਨੂੰ ਦੱਸ ਦੇ, ਦੱਸ ਦੇ ਬਾਅਦ ਦੱਸ ਦੇ।
ਆ ਸੇਵਾਦਾਰ ਨੂੰ ਦੇ,
ਪਹਿਲਾਂ ਬਾਬਾ ਜੀ ਨੇ ਦੇਣੀ ਸੀ, ਹੋਰ ਹੀ ਸੰਗਤਾਂ ਨੂੰ ਦੇਈ ਜਾਂਦੇ ਹੋਗੇ।
ਬਾਬਾ ਝੂਠੇ ਹੋ ਜਾਣਗੇ,
ਰਹਿਣ ਦਿਓ, ਬਾਬੇ ਨੂੰ ਨਾ ਦਿਓ।
ਪਹਿਲਾਂ ਬਾਬਾ ਜੀ ਨੇ ਦੇਣੀ ਸੀਗੀ।
ਬਾਬਾ ਝੂਠਾ ਹੋ ਜਾਊ।
ਹਾਂ ਚਲੋ ਬਾਬਾ ਜੀ, ਦੱਸੋ ਕੁਛ। ਆਓ ਹੁਣ
ਬਾਬਾ ਅੱਖਾਂ ਖੋਲ ਲੈ ਯਾਰ, ਹੋਰ ਹੀ ਫੁੱਦੂ ਗੱਲਾਂ ਕਰੀ ਜਾਂਦਾ ਗਾ।
ਓਏ ਮੈਂ ਨਿਗਾਹ ਮਾਰ ਕੇ ਦੇਖਦਾ।
ਚੱਲ ਐਂ ਕਰ ਬਾਬਾ, ਆਹ ਦੂਜਾ ਭਗਤ ਬੈਠਾ ਜਿਹੜਾ ਇਹਨੇ ਉਹਨੂੰ ਦੱਸ, ਤੂੰ ਮੇਰੇ ਕਣੀ ਤੇ ਸੁਰਤੀ ਫੇਰ ਮਾਰੀ। ਆ ਜਾ ਬਾਈ ਅੱਗੇ।
ਆ ਜਾਓ ਜੀ।
ਬਾਬੇ ਦੀ ਨਿਗਾਹ ਕਮਜ਼ੋਰ ਐ, ਐਨਕਾਂ ਉਨਕਾਂ ਲਵਾ ਲੈ ਬਾਬਾ।
ਸਾਰਾ ਕੰਮ ਫੇਲ ਕਰਾਂਗਾ, ਦੁਕਾਨਦਾਰੀ ਫੇਲ ਹੋ ਜੂ, ਚੱਲਣੀ ਨਹੀਂ ਕਿਤੇ।
ਇਹ ਮੁੱਕੀਆਂ ਖਾਊਗਾ ਹੁਣ।
ਜਿਹਦੇ ਤੁਹਾਡੇ ਵਰਗੇ ਚੇਲੇ ਹੋਣ ਨਾ, ਉਹਦਾ ਬੇੜਾ ਹੀ ਬਹਿੰਦਾ ਹੁੰਦਾ। ਮੈਨੂੰ ਗੱਲ ਨਹੀਂ ਮੂਹਰੇ ਕਰ ਤੂੰ।
ਬੇੜਾ ਕਿਉਂ ਬਹਿਣਾ ਉਹਦਾ?
ਉਰੇ ਦੇਖ ਲਾ ਤੂੰ,
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਤੈਨੂੰ ਮੰਤਰ ਤਾਂ ਦੇ ਗਈ ਹੈ ਮਾਤਾ, ਕੋਈ ਇੱਕ ਅੱਧਾ ਮਾਰ ਕੇ ਰਾਤ ਤੱਕ ਚੱਲਦਾ ਨਹੀਂ ਕਿ ਉਹ ਪੂਰਾ ਨਹੀਂ ਕੀਤਾ ਜਾਂਦੇ ਉਹ ਇੱਕ ਪਾਸੇ ਰਾਤ ਨੂੰ।
ਉਹ ਚੌਰਿਆ ਕਰਦੇ ਕੁਛ।
ਚੱਲੀ ਫਿਰ, ਚੱਲ ਚੱਲੀ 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 ਚੱਲੀ, ਚੱਲ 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 ਚੱਲ।
ਚਲੋ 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 ਚਲੋ।
ਬਾਜਾ ਮੇਰਾ ਟੁੱਟ ਗਿਆ ਛੇਤੀ ਬਾਬਾ ਦੱਸ ਦੇ ਤੂੰ, ਬਾਜਾ ਮੇਰਾ ਟੁੱਟ ਗਿਆ ਛੇਤੀ ਬਾਬਾ ਦੱਸ ਦੇ ਤੂੰ।
ਹਾਂ ਵੀ ਭਗਤਾ, ਤੈਨੂੰ ਕੀ ਕਸ਼ਟ ਆ?
ਘਰ ਵਾਲੀ ਭੱਜ ਗਈ ਬਾਬਾ ਜੀ, ਬਸ ਰਾਤ ਨੂੰ ਸੁੱਤੇ ਪਏ ਛੱਡ ਕੇ, ਸ਼ਰਾਬੀ ਜ਼ਿਆਦੇ ਹੋ ਗਿਆ, ਭੱਜ ਗਈ।
ਕਿਉਂ ਦਾਰੂ ਘੱਟ ਪੀ ਲਿਆ ਕਰ।
ਉਹ ਵੀ ਨਹੀਂ ਪੈਂਦੇ ਬਾਬਾ ਜੀ, ਹੁਣ ਕੀ ਕਰੀਏ?
ਤੰਗ ਕਰਦਾ ਹੋਊ।
ਤੰਗ ਕਰਦਾ ਹੋਵੇਗਾ। ਲੱਗਦਾ ਹੋਵੇਗਾ।
ਦਾਰੂ ਪੀ ਕੇ ਪੈ ਗਿਆ ਹੋਣਾ, ਭੱਜੂ ਕਿਉਂ?
ਬੇ ਬਈ, ਫੇਰ ਤੂੰ ਉਰੇ ਕੀ ਕਰਦਾ ਥਾਣੇ ਤੇ? ਜਾਂ ਬਾਬਾ ਕਿਹੜਾ ਨਾਲ ਲੈ ਕੇ ਭੱਜਿਆਗਾ?
ਇਹ ਹੁਣ ਕੀ ਦੱਸੀਏ ਵੀ ਬਾਬਾ ਦੀ ਦਾਰੂ ਭੱਜੀ ਹੈ। ਜਲਦੀ ਕਰੋ।
ਹਾਏ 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 ਹਾਏ, ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ ਬਾਬਾ, ਕਹਿੰਦਾ ਮੇਰੇ ਘਰ ਵਾਲੀ ਭੱਜ ਗਈ।
ਬੱਚਾ, ਬਾਬੇ ਨੇ ਨਿਗਾਹ ਮਾਰ ਲਈ, ਤੇਰੇ ਘਰ ਵਾਲੀ ਤੇਰੇ ਗੁਆਂਢੀ ਨਾਲ ਹੀ ਭੱਜ ਗਈ।
ਮੂੰਹ ਤੇ ਪੀਂਦਾ ਹੀ ਤਾਂ ਭੱਜ ਗਈ।
ਹਾਂ ਬੱਚਾ, ਤੂੰ ਦਾਰੂ ਪੀਣੀ ਘਟਾ ਦੇ, ਤੇਰੇ ਘਰ ਵਾਲੀ ਵਾਪਸ ਆ ਜਾਊਗੀ। ਫੇਰ ਮੰਨੇਗਾ ਬਾਬਿਆਂ ਨੂੰ? ਚੱਲ ਵੀ ਮਿੱਤਰਾ,
ਕੋਈ ਗਾਣਾ ਤਾਂ ਕੋਈ ਦੱਸ ਦੋ, ਗਾਣਾ ਦੱਸ ਦੋ, ਕਿਹੜਾ ਲਈਏ ਕੋਈ।
ਹੂੰ।
ਇਹ ਲੈ ਕੇ ਤੈਨੂੰ ਪੈਗ ਬੱਲੀਏ।
ਤੁਸੀਂ ਗਾ ਲਿਆ ਕਰੋ ਨਾਲ। ਨਾ ਨਾ,
ਚੱਕ ਮੈਂ ਆਉਣ ਦੇ, ਚੱਕ ਮੈਂ, ਚੱਕ ਮੈਂ।
ਤੁਸੀਂ ਆਓ ਇੱਧਰ ਹੁਣ।
ਨਾ ਨਾ, ਤੂੰ ਹੀ ਜਾ।
ਆਇਆ।